ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਸੇਵਾਦਾਰਾਂ ਵਾਸਤੇ ਡਰੈਸ ਕੋਡ ਹੋ ਗਿਆ ਲਾਗੂ। ਸ਼੍ਰੀ ਦਰਬਾਰ ਸਾਹਿਬ ਦੇ ਸੇਵਾਦਾਰ ਕੈਟਾਗਰੀ ਵਾਈਜ਼ ਪਾਉਣਗੇ ਡਰੈਸ ਅਤੇ ਨਾਲ ਹੀ ਗਲ ਦੇ ਵਿੱਚ ਹੋਵੇਗਾ ਹਰ ਇੱਕ ਦੇ I card. ਸੇਵਾਦਾਰਾਂ ਨੂੰ ਪਹਿਚਾਨਣ ਸੰਬੰਧੀ ਸੰਗਤਾਂ ਨੂੰ ਕਰਨਾ ਪੈਂਦਾ ਸੀ ਮੁਸ਼ਕਿਲਾਂ ਦਾ ਸਾਹਮਣਾ, ਪਰ ਜਲਦੀ ਹੀ ਹੋ ਚੁੱਕੀ ਹੈ ਇਸ ਮੁਸ਼ਕਿਲ ਦਾ ਵੱਡਾ ਹੱਲ। ਬੇਹੱਦ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਵੀ ਸੇਵਾਦਾਰ ਮੁਲਾਜ਼ਮ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਜੁੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜੀ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਸਾਰੇ ਹੀ ਸੇਵਾਦਾਰਾਂ ਨੂੰ ਹੁਣ ਡਰੈਸ ਕੋਡ ਲਾਗੂ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਨਾਲ ਹਰ ਇੱਕ ਸੇਵਾਦਾਰ ਦੇ ਗਲ ਦੇ ਵਿੱਚ I card ਹੋਵੇਗਾ। ਦਰਅਸਲ ਗੁਰੂ ਘਰ ਦੇ ਵਿੱਚ ਜੋ ਸੰਗਤਾਂ ਨਤਮਸਤਕ ਆਏ ਹੀ ਦਿਨ ਹੋ ਰਹੀਆਂ, ਉਹਨਾਂ ਨੂੰ ਸੇਵਾਦਾਰਾਂ ਨੂੰ ਪਹਿਚਾਨਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਕਈ ਵਾਰ ਕੋਈ ਵੀ ਵਿਅਕਤੀ ਜੋ ਹੈ ਅਜਿਹਾ ਬਾਣਾ ਪਾ ਕੇ ਜਿਹੜਾ ਹੈਗਾ ਮੌਕੇ ਦੇ ਉੱਤੇ ਆਪਣੇ ਆਪ ਨੂੰ ਸੇਵਾਦਾਰ ਵੀ ਕਹਿਣ ਲੱਗ ਪੈਂਦਾ ਸੀ, ਜਿਸ ਕਰਕੇ ਗੁਰੂ ਘਰ ਦੇ ਵਿੱਚ ਅਣਹੋਣੀ ਹੋਣ ਦੀਆਂ ਘਟਨਾਵਾਂ ਦਾ ਡਰ ਲਗਾਤਾਰ ਬਣਿਆ ਹੋਇਆ ਸੀ। ਪਰ ਹੁਣ ਇਸ ਵੱਡੀ ਸਮੱਸਿਆ ਦਾ ਹੱਲ ਹੋ ਚੁੱਕਿਆ ਹੈ, ਕਿਉਂਕਿ ਸੇਵਾਦਾਰਾਂ ਵਾਸਤੇ ਡਰੈਸ ਕੋਡ ਜੋ ਹੈ ਲਾਗੂ ਕਰ ਦਿੱਤਾ ਗਿਆ ਹੈ, ਜਿਸ ਕਰਕੇ ਸੰਗਤਾਂ ਨੂੰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਜੋ ਹੈ ਸੇਵਾਦਾਰਾਂ ਨੂੰ ਪਹਿਚਾਨਣ ਦੇ ਵਿੱਚ ਨਹੀਂ ਆਏਗੀ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਵਾਰ ਮੁੜ ਤੋਂ ਮੁਲਾਜ਼ਮਾਂ ਅਤੇ ਅਧਿਕਾਰੀਆਂ ਵਾਸਤੇ ਡਰੈਸ ਕੋਡ ਲਾਗੂ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ ਬਹੁਤ ਜ਼ਿਆਦਾ ਹੋ ਗਈ ਆ। ਹੁਣ ਲਗਭਗ 9 ਫਰਵਰੀ ਤੋਂ ਸੰਗਤ ਦੀ ਜਿਹੜੀ ਆਮਦ ਆ ਬਹੁਤ ਜ਼ਿਆਦਾ ਆ। ਸੋ ਇਹ ਸੰਗਤ ਦੀ ਵੱਧ ਆਮਦ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਿੰਨੇ ਵੀ ਸਾਡੇ ਸਮੂਹ ਸਟਾਫ, ਸੇਵਾਦਾਰ, ਮੁਲਾਜ਼ਮ ਡਿਊਟੀ ਨਿਭਾ ਰਹੇ ਨੇ, ਉਹਨਾਂ ਸਾਰਿਆਂ ਲਈ ਆਪਣੇ ਸ਼ਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ। ਕੱਲ੍ਹ ਹੀ ਅਸੀਂ ਮੁਲਾਜ਼ਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਵੀ ਆਪਣੀ ਡਿਊਟੀ ਦੌਰਾਨ ਸਾਰੇ ਮੁਲਾਜ਼ਮਾਂ ਨੇ ਆਪਣੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਰੈਸ ਮਿਲਦੀ ਆ, ਉਹ ਡਰੈਸ ਪਹਿਨ ਕੇ ਆਪਣੇ ਆਪਣੇ ਸ਼ਨਾਖਤੀ ਕਾਰਡ ਪਹਿਨ ਕੇ ਡਿਊਟੀ ਕਰਨੀ ਆ। ਸੋ ਉਹ ਹਦਾਇਤਾਂ ਮੁਤਾਬਕ ਜਿਹੜੇ ਇਹ ਸਟਾਫ ਆ ਸਾਰਾ, ਉਹ ਆਪਣੀ ਡਿਊਟੀ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਰਾਵੇ ਵਿੱਚ ਕੀ ਕੀ ਹੋਏਗਾ ਜੀ? ਪਹਿਰਾਵੇ ਦੇ ਵਿੱਚ ਕੀ ਕੁੜਤਾ ਪਜਾਮਾ ਜਾਂ ਪਜਾਮੀ?
ਪਹਿਰਾਵੇ ਦੇ ਵਿੱਚ ਜਿਹੜੇ ਵੱਖ ਵੱਖ ਆ, ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਅਤੇ ਦਫ਼ਤਰੀ ਸਟਾਫ ਲਈ ਵੱਖਰਾ ਆ ਅਤੇ ਹਰੇਕ ਸਟਾਫ ਦਾ ਵੱਖਰਾ ਵੱਖਰਾ ਕੋਡ ਆ। ਜਿਵੇਂ ਕਿ ਕਲਰਕਾਂ ਲਈ ਵੱਖਰਾ ਕੋਡ ਰੱਖਿਆ ਗਿਆ। ਦਰਬਾਰ ਸਾਹਿਬ 'ਚ ਜਿਹੜੇ ਸਾਡੇ ਪਰਿਕਰਮਾ 'ਚ ਡਿਊਟੀ ਨਿਭਾ ਰਹੇ ਨੇ, ਉਹਨਾਂ ਨੂੰ ਨੀਲੇ ਚੋਲੇ, ਪਜਾਮੀ, ਜਿਹੜੀ ਕੇਸਰੀ ਦਸਤਾਰ ਸਜਾ ਕੇ ਜ਼ਰੂਰੀ ਆ, ਅਤੇ ਕਿਉਂਕਿ ਉੱਥੋਂ ਉਹਨਾਂ ਦੀ ਡਰੈਸ ਤੋਂ ਹੀ ਪਤਾ ਲੱਗਣਾ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਟਾਫ ਹੈ, ਇਹ ਉਹਨਾਂ ਸੇਵਾ ਕਰ ਰਹੇ ਨੇ ਜੀ।
ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਸੇਵਾ ਨਿਭਾ ਰਹੇ ਹਰੇਕ ਮੁਲਾਜ਼ਮ ਜਾਂ ਅਧਿਕਾਰੀ ਵਾਸਤੇ ਇਹ ਹੁਕਮ ਜ਼ਰੂਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਅਤੇ ਸਰਾਵਾਂ ਦੇ ਵਿੱਚ ਡਿਊਟੀ ਕਰਨ ਵਾਲੇ ਮੁਲਾਜ਼ਮਾਂ ਦੇ ਨਾਲ-ਨਾਲ ਸਕੂਲ ਕਾਲਜਾਂ ਦੇ ਵਿੱਚ ਡਿਊਟੀ ਉੱਤੇ ਤਾਇਨਾਤ ਸੇਵਾਦਾਰ ਵੀ ਇਸ ਹੁਕਮ ਦੀ ਪਾਲਣਾ ਕਰਨਗੇ। ਤੁਹਾਨੂੰ ਕਿਵੇਂ ਲੱਗਿਆ ਸ਼੍ਰੋਮਣੀ ਕਮੇਟੀ ਦਾ ਇਹ ਵੱਡਾ ਫੈਸਲਾ? ਕਮੈਂਟਾਂ 'ਚ ਆਪਣੇ ਵਿਚਾਰਾਂ ਦੀ ਸਾਂਝ ਜ਼ਰੂਰ ਪਾ ਦਿਓ।